ਤੁਸੀਂ ਦੇਖ ਰਹੇ ਜੇ Max 24 Punjab news channel. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜ਼ਿਮਨੀ ਚੋਣ ਨੂੰ ਲੈ ਕੇ ਹਰ ਪਾਰਟੀ ਆਪੋ ਆਪਣੇ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਚੋਣ ਪ੍ਰਚਾਰ ਕਰ ਰਹੀ ਹੈ, ਜਿਸ ਨੂੰ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪਿੰਡ ਝਬਾਲ ਢੰਡ ਕਸੇਲ ਵਿਖੇ ਪਹੁੰਚ ਕੇ ਚੋਣ ਪ੍ਰਚਾਰ ਕੀਤਾ ਗਿਆ ਅਤੇ ਆਪਣੇ ਵਰਕਰਾਂ ਦੇ ਨਾਲ ਮੁਲਾਕਾਤ ਕੀਤੀ ਗਈ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਂ ਦੇਖ ਰਿਹਾ ਅੱਜ ਆ ਰੋਜ਼ ਹੀ ਹੁੰਦੇ ਹੈਂ? ਆਪਣੀ ਸਰਕਾਰ ਤਾਂ ਨਹੀਂ ਹੁੰਦੇ ਸੀ। ਜੇ ਅਸੀਂ ਉਦੋਂ ਉਹ ਥਰਮਲ ਪਲਾਂਟ ਨਾ ਬਣਾਉਂਦੇ, ਬਿਜਲੀ ਸਰਪਲਸ ਨਾ ਕਰਦੇ, ਹੁਣ ਤਾਂ ਜਮਾਂ ਹੀ ਬੁਰਾ ਹਾਲ ਹੋ ਗਿਆ ਹੋਣਾ। ਕਿਤੇ ਸੋਚਿਆ ਆਪਾਂ ਕਿ ਸਾਰਾ ਕੁਝ ਪੰਜਾਬ ਤੋਂ ਬਣਾਉਣ ਵਾਲਾ ਕੌਣ ਹੈ, ਕਿਹੜੀ ਪਾਰਟੀ ਹੈ? ਜੇ ਤੁਸੀਂ ਸੋਚੋਗੇ ਤੇ ਕਾਗਜ਼ ਪੈਨਸਲ ਨਾਲ ਲਿਖੋਗੇ ਨਾ, ਤੁਸੀਂ ਹੈਰਾਨ ਰਹਿ ਜਾਓਗੇ ਕਿ ਸਾਰਾ ਕੰਮ, ਜਿਵੇਂ ਬਿਜਲੀ ਹੈ, ਜਿੰਨੇ ਥਰਮਲ ਪਲਾਂਟ ਪੰਜਾਬ ਦੇ ਆ, ਸਾਰੇ ਹੀ ਅਕਾਲੀ ਦਲ ਨੇ ਬਣਾਏ ਆ, ਇੱਕ ਵੀ ਕਾਂਗਰਸ ਦਾ ਨਹੀਂ। ਜਿੰਨੇ ਏਅਰਪੋਰਟ ਆ ਪੰਜਾਬ ਦੇ, ਸਾਰੇ ਹੀ ਅਕਾਲੀ ਦਲ ਨੇ ਬਣਾਏ ਆ। ਆ ਜਿੰਨੀਆਂ 4 ਤੇ 6 ਲੇਨ ਸੜਕਾਂ, ਚੌੜੀਆਂ ਸੜਕਾਂ ਤੁਸੀਂ ਦੇਖੋ ਆਪਾਂ ਕਿੰਨੇ, ਸਾਰੀਆਂ ਅਕਾਲੀ ਦਲ ਨੇ ਬਣਾਈਆਂ। 15 ਲੱਖ ਟਿਊਬਵੈੱਲ ਕਨੈਕਸ਼ਨ ਆ, 13.5 ਲੱਖ ਟਿਊਬਵੈੱਲ ਕਨੈਕਸ਼ਨ ਅਕਾਲੀ ਦਲ ਨੇ ਵੰਡੇ ਆ ਮੁਫਤ, ਉਹਨਾਂ 'ਚ ਬਿਜਲੀ ਵੀ ਅਕਾਲੀ ਦਲ ਦੀ। ਟਰੈਕਟਰ ਤੇ ਟੈਕਸ ਹੁੰਦਾ ਸੀ, ਬੰਦ ਕਰਤਾ। ਮਾਮਲਾ ਉੱਥੋਂ ਤੁਲਤਾ ਜਾਂਦਾ ਸੀ, ਹਰ ਪਟਵਾਰੀ ਆ ਜਾਂਦੇ ਸੀ, ਪਟਵਾਰੀ ਤੇ ਦੂਜੇ ਲੈਣ ਵਾਸਤੇ, ਬੰਦ ਕਰ ਦਿੱਤਾ। ਆ ਜਿਹੜੇ ਫਸਲਾਂ ਆਪਣੀਆਂ ਇੱਥੇ ਪਹਿਲੇ ਨਾ 1960 ਤੋਂ ਪਹਿਲੇ ਐਮਐਸਪੀ ਨਹੀਂ ਹੁੰਦੀ ਸੀ। ਅੱਜ ਵੀ ਤੁਸੀਂ ਰਾਜਸਥਾਨ ਚਲੇ ਜਾਓ, ਤੁਸੀਂ ਯੂਪੀ ਚਲੇ ਜਾਓ, ਬਿਹਾਰ ਚਲੇ ਜਾਓ, ਕਿਤੇ ਵੀ ਪੰਜਾਬ ਤੇ ਹਰਿਆਣੇ ਤੋਂ ਬਾਹਰ ਚਲੇ ਜਾਓ, ਜੇ ਤੁਸੀਂ ਝੋਨਾ ਵੇਚਣਾ ਨਾ, ਤੁਹਾਨੂੰ ਆਪਣਾ ਸੈਂਪਲ ਲੈ ਕੇ ਸ਼ੈਲਰਾਂ ਦੇ ਕੋਲੇ ਜਾਣਾ ਪੈਂਦਾ ਹੈ। ਉਹ ਕਹੂਗਾ ਮੈਂ ਇੰਨੇ ਦੇ ਲਊਂਗਾ, ਉਹ ਕਹੂਗਾ ਮੈਂ ਇੰਨੇ ਦੇ ਲਊਂਗਾ, ਇੰਨੇ ਦੇ ਲਊਂਗਾ। ਆਪਾਂ ਪੰਜਾਬ 'ਚ ਜਿੱਥੇ ਤੁਸੀਂ ਮੰਡੀਆਂ ਜਾ ਕੇ ਇੱਕ ਰੇਟ ਆਉਂਦਾ ਹੈ, ਉਹ ਰੇਟ ਐਮਐਸਪੀ ਦਵਾਉਣ ਵਾਲਾ ਅਕਾਲੀ ਦਲ ਹੈ। ਅਸੀਂ ਮੋਰਚਾ ਲਾ ਕੇ ਦਵਾਈ ਹੈ। ਆ ਜਿਹੜੀਆਂ ਮੰਡੀਆਂ ਤੁਹਾਡੇ ਘਰ ਘਰ ਪਿੰਡਾਂ 'ਚ ਬਣਾ ਗਈਆਂ, ਬਣਾਉਣ ਵਾਲਾ ਅਕਾਲੀ ਦਲ ਬਾਦਲ ਸਾਹਿਬ ਸੀ। ਆ ਉਹਨਾਂ ਦੀ ਸੋਚ ਸੀ। ਤੁਸੀਂ ਬਜ਼ੁਰਗ ਬੈਠੇ ਆ, ਸਭ ਤੋਂ ਪਹਿਲੇ ਹਿੰਦੁਸਤਾਨ 'ਚ ਬਜ਼ੁਰਗਾਂ ਨੂੰ ਪੈਨਸ਼ਨ ਦਾ ਕੰਮ ਸ਼ੁਰੂ ਹੋਇਆ ਹਿੰਦੁਸਤਾਨ ਵਿੱਚ, ਵੱਡੇ ਬਾਦਲ ਸਾਹਿਬ ਨੇ ਸ਼ੁਰੂ ਕੀਤਾ ਸੀ।
ਸ਼ਗਨ ਸਕੀਮ ਵੀ ਬਾਦਲ ਸਾਹਿਬ ਦੀ, ਆਟਾ ਦਾਲ ਵੀ ਬਾਦਲ ਸਾਹਿਬ ਦਾ, ਲੜਕੀਆਂ ਨੂੰ ਸਾਈਕਲ ਵੀ ਬਾਦਲ ਸਾਹਿਬ ਨੇ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਈ ਵੀ ਸਕੀਮ ਵੀ ਬਾਦਲ ਸਾਹਿਬ ਦੀ, ਮੈਡੀਕਲ ਕਾਰਡ ਦਾ ਵੀ। ਮੈਂ ਕਹਿੰਦਾ ਤੁਸੀਂ ਲਿਸਟ ਦੇਖ ਲਓ। ਤੁਸੀਂ ਹੁਣ ਇੱਕ ਗੱਲ, ਕੋਈ ਕਾਂਗਰਸ ਦਾ ਲੀਡਰ ਆ ਜੇ, ਤੁਸੀਂ ਉਹਨੂੰ ਪੁੱਛੋ ਵੀ ਤੁਸੀਂ ਇੱਕ ਆਹੀ ਦੱਸ ਦਿਓ ਸਾਨੂੰ ਪੰਜ ਚੀਜ਼ਾਂ, ਚਲੋ ਪੰਜ ਹੀ ਛੱਡਿਓ, ਉਹਨੂੰ ਕਹੇ ਯਾਰ ਇੱਕ ਚੀਜ਼ ਦੱਸ ਦਿਓ ਜਿਹੜਾ ਤੁਸੀਂ ਆਪਣੇ ਰਾਜ ਵਿੱਚ ਨਵੀਂ ਦਿੱਤੀ ਹੋਏ ਜਾਂ ਕੀਤਾ ਹੋਏ। ਕੋਈ ਸੜਕ ਦਾ ਨਾਂ ਦੱਸ ਦਿਓ, ਕੋਈ ਪੁਲ ਦਾ ਨਾਂ ਦੱਸ ਦਿਓ। ਜੇ ਅਕਾਲੀ ਦਲ ਕਮਜ਼ੋਰ ਨਾ ਹੁੰਦਾ, ਆਹ 10 ਸਾਲ ਤੁਸੀਂ ਰੱਖਿਆ ਹੁੰਦਾ, ਅੱਜ ਕਿਤੇ ਨਾ ਕਿਤੇ ਚਲੇ ਜਾਣਾ ਸੀ ਸੂਬਾ। ਆਪਾਂ ਆਪ ਹੀ ਆਪਣੀ ਲੱਤਾਂ ਵੱਢ ਲਈਆਂ, ਗੱਲਾਂ 'ਚ ਆ ਗਏ, ਝੂਠੇ ਪ੍ਰਚਾਰ 'ਚ ਆ ਗਏ। ਉਹ ਲੋਕਾਂ ਦੀ ਪ੍ਰਚਾਰ 'ਚ ਕਾਂਗਰਸੀ ਕਹਿਣ ਲੱਗ ਗਏ ਕਿ ਅਕਾਲੀ ਦਲ ਨੇ ਬੇਅਦਬੀ ਕੀਤੀ, ਉਹਨਾਂ ਦੀ ਗੱਲ 'ਚ ਆ ਗਏ, ਆਪਾਂ ਮੰਨ ਗਏ। ਆਹ ਝਾੜੂ ਵਾਲਿਆਂ ਦੀ ਗੱਲਾਂ 'ਚ ਆ ਗਏ। ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹਨਾਂ ਨੂੰ ਤਾਂ ਤੁਸੀਂ ਕਿਹਾ ਦੁੱਧ ਧੋਤੇ ਹੈ। ਜਿਨ੍ਹਾਂ ਨੇ ਗੁਰੂ ਘਰ ਦੀ ਸੇਵਾ ਕਰਨ ਵਾਲੀ ਅਕਾਲੀ ਦਲ, ਗੁਰੂ ਘਰ ਦੀ ਰੱਖਿਆ ਕਰਨ ਵਾਲੀ ਅਕਾਲੀ ਦਲ, ਆਪਣੀ ਜਾਨ ਦੇਣ ਵਾਸਤੇ ਗੁਰੂ ਘਰਾਂ ਦੇ ਵਾਸਤੇ ਅਕਾਲੀ ਦਲ, ਤੇ ਉਹਨੂੰ ਝੂਠਾ ਪ੍ਰਚਾਰ, ਏਜੰਸੀਆਂ ਲੱਗ ਗਈਆਂ ਕਿ ਹੁਣ ਲਗਾਤਾਰ ਇੱਥੇ ਤਕੜੇ ਹੋ ਰਹੀ ਹੈ ਪਾਰਟੀ ਤੇ ਕੌਮ ਨੂੰ ਜੇ ਕਮਜ਼ੋਰ ਕਰਨਾ, ਏਜੰਸੀਆਂ ਨੇ ਕਿਹਾ ਅਕਾਲੀ ਦਲ ਦੀ ਫੌਜ ਕਮਜ਼ੋਰ ਕਰ ਦਿਓ। ਜਿਹੜੇ ਮੁਲਕ ਨੂੰ ਮਾਰਨਾ ਹੋਏ ਨਾ, ਉਸ ਮੁਲਕ ਦੀ ਫੌਜ ਕਮਜ਼ੋਰ ਕਰ ਦਿਓ ਆਪਣੇ ਮਰਜ਼ੀ ਨਾਲ। ਅੱਜ ਅਮਰੀਕਾ ਨਾਲ ਕੋਈ ਪੰਗਾ ਨਹੀਂ ਲੈਂਦਾ, ਸਾਰੇ ਦੁਨੀਆ 'ਚ ਰਾਜ ਕਰਦਾ ਅਮਰੀਕਾ। ਕਿਉਂ? ਉਹਨਾਂ ਦੀ ਫੌਜ ਕਰਕੇ। ਜਿਹਦੇ ਮਰਜ਼ੀ ਤੇ ਹਮਲਾ ਕਰ ਲੈਣ, ਸਿਰ ਝੁਕਾ ਲੈਂਦੇ ਆ। ਤੁਸੀਂ ਆਪਣੇ ਪੰਜਾਬ, ਆਪਣੇ ਤੇ ਇੰਨੇ ਧੱਕੇ, ਜਦੋਂ ਦੀ ਤੁਸੀਂ ਫੌਜ ਕਮਜ਼ੋਰ ਕੀਤੀ ਹੈ, ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਏ ਹੁਣ। ਪਹਿਲੇ ਹਿੰਮਤ ਨਹੀਂ ਸੀ ਉਹਨਾਂ ਦੀ। ਤੁਸੀਂ ਤਖਤ ਹਜ਼ੂਰ ਸਾਹਿਬ, ਅੱਜ ਤਖਤ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਪਹਿਲੇ ਆਪਣੀ ਕੌਮ ਕੋਲੇ ਸੀ, ਅੱਜ ਮਹਾਰਾਸ਼ਟਰ ਸਰਕਾਰ ਨੇ ਕਬਜ਼ਾ ਕਰ ਲਿਆ ਉੱਤੇ, ਉਹ ਫੈਸਲੇ ਕਰਦੇ। ਤਖਤ ਪਟਨਾ ਸਾਹਿਬ ਤੇ ਉਹਨਾਂ ਨੇ ਕਬਜ਼ਾ ਕਰ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਾਂ ਬੀਜੇਪੀ ਨੇ ਹੀ ਕਬਜ਼ਾ ਕਰ ਲਿਆ। ਐਸਜੀਪੀਸੀ ਤੋੜ ਕੇ ਉਹਨਾਂ ਨੇ ਹਰਿਆਣਾ ਬਣਾ ਕੇ ਹਰਿਆਣਾ ਸਰਕਾਰ ਵੀ ਉਹ ਕਬਜ਼ਾ ਕਰ ਗਈ। ਦਿੱਲੀ ਇੱਥੇ ਹੁਣ ਐਸਜੀਪੀਸੀ ਦੇ ਇੱਥੇ ਹੀ ਕਬਜ਼ਾ ਕਰਨ ਲੱਗੇ ਸੀ, ਪਰ ਆਪਣੇ ਲੜਾਈ ਲੜ ਲੜ ਕੇ ਬਚਾ ਲਿਆ। ਅਕਾਲੀ ਦਲ ਨੂੰ ਤੋੜਨ ਲੱਗੇ ਸੀ। ਆ ਜਿੰਨੇ ਭੱਜੇ ਐ, ਆਹ ਨਵਾਂ ਚੁੱਲ੍ਹਾ ਦਲ ਬਣਿਆ ਜਿਹੜਾ, ਉਹਨੂੰ ਗੈਸ ਤਾਂ ਮੁਫਤ ਉੱਥੋਂ ਆਉਂਦੀ ਹੈ। ਅੱਗ ਲਾਓ ਇੱਥੇ, ਇਹਨਾਂ ਨੂੰ ਤੋੜੋ, ਅਕਾਲੀ ਦਲ ਨੂੰ ਖਤਮ ਕਰੋ। ਪੰਜਾਬ ਆ ਹੜ੍ਹਾਂ ਵਾਂਗੂ ਹੈ। ਬੰਦ ਜਿਹੜਾ ਹੈਗਾ ਨਾ ਪੰਜਾਬ ਦਾ ਬੰਦ, ਅਕਾਲੀ ਦਲ ਹੈ।
ਜਿਸ ਦਿਨ ਤੁਸੀਂ ਜਮਾਂ ਹੀ ਖਤਮ ਕਰਤਾ, ਉਸ ਦੇ ਬਾਅਦ ਦੇਖ ਲਿਓ ਤੁਹਾਨੂੰ ਕੀ ਹਾਲ ਕਰਦੇ ਆ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਬਚਾ ਲਓ ਪੰਜਾਬ ਨੂੰ। ਤੁਸੀਂ ਬਚਾ ਸਕਦੇ ਹੋ। ਅੱਜ ਦਾ ਬਾਈ ਇਲੈਕਸ਼ਨ ਹੈ, ਤੁਸੀਂ ਦਿਖਾ ਦਿਓ ਕਿ ਪੰਜਾਬ ਦੇ ਲੋਕ, ਪੰਜਾਬ ਦੇ ਪਿੰਡਾਂ ਦੇ ਲੋਕ, ਖਾਲਸਾ ਪੰਥ ਅਕਾਲੀ ਦਲ ਨਾਲ ਖੜਾ ਹੈ। ਇੱਥੋਂ ਹੀ ਤੂਫਾਨ ਖੜਾ ਹੋਊਗਾ ਜਿਹੜਾ ਅਗਲੇ 1.5 ਸਾਲ 'ਚ ਅੱਜ ਜਿੰਨੀ ਦਿੱਲੀ ਵਾਲੀ ਬਾਹਰਲੇ ਲੋਕ ਆਏ ਆ, ਸਾਰਿਆਂ ਨੂੰ ਭਜਾਊਗਾ। ਜੇ ਇੱਥੇ ਫਿਰ ਤੋਂ ਮੌਕਾ ਦੇਤਾ, ਫਿਰ ਨੁਕਸਾਨ ਆਪਣਾ ਹੀ ਹੋਣਾ ਹੈ, ਝੱਲਣਾ ਤੁਹਾਨੂੰ ਪੈਣਾ ਹੈ। ਤੁਹਾਨੂੰ ਸਾਰਾ ਕੁਝ ਹੀ ਖਤਮ ਕਰ ਦੇਣਗੇ। ਜੇ ਵਾਪਸ ਤੁਸੀਂ ਤਰੱਕੀ ਚਾਹੁੰਦੇ ਹੋ, ਜੇ ਵਾਪਸ ਆਪਣੀ ਸਹੂਲਤਾਂ ਚਾਹੁੰਦੇ ਹੋ, ਜੇ ਵਾਪਸ ਪਿੰਡਾਂ ਵਿੱਚ ਡਿਵੈਲਪਮੈਂਟ ਚਾਹੁੰਦੇ ਹੋ, ਵਾਪਸ ਇੱਥੇ ਇੰਡਸਟਰੀ ਚਾਹੁੰਦੇ ਜਿਹਦੇ ਨਾਲ ਸਰਕਾਰੀ ਨੌਕਰੀਆਂ ਮਿਲਣ, ਦੂਜੀ ਨੌਕਰੀਆਂ ਮਿਲਣ। ਹੁਣ ਦੇਖੋ ਝਾੜੂ ਵਾਲਿਆਂ ਨੇ ਕਿੱਡਾ ਵੱਡਾ ਪਾਪ ਕੀਤਾ ਹੈ। ਪਹਿਲੇ ਵੱਡੇ ਬਾਦਲ ਸਾਹਿਬ ਨੇ ਕਾਨੂੰਨ ਬਣਾਇਆ ਸੀ ਕਿ ਸਰਕਾਰੀ ਨੌਕਰੀਆਂ ਪੰਜਾਬ ਦੇ ਲੋਕਾਂ ਤੋਂ ਬਗੈਰ ਕਿਸੇ ਨੂੰ ਨਹੀਂ ਮਿਲ ਸਕਦੀ। ਆ ਝਾੜੂ ਵਾਲਿਆਂ ਨੇ ਕਾਨੂੰਨ ਬਦਲਤਾ, ਹੁਣ ਕਿਤੋਂ ਮਰਜ਼ੀ ਦੇ ਦਿਓ ਨੌਕਰੀ। ਕਿਉਂ? ਕਿਉਂਕਿ ਇਹਨਾਂ ਨੇ ਹਰਿਆਣੇ 'ਚ ਵੀ ਇਲੈਕਸ਼ਨ ਲੜਨਾ ਸੀ, ਯੂਪੀ 'ਚ। ਅੱਧੇ ਬੰਦੇ ਹੁਣ 20-22 ਹਜ਼ਾਰ ਕੋਈ ਨੌਕਰੀਆਂ ਹੋਈਆਂ, ਅੱਧੇ ਲੋਕ ਯੂਪੀ ਬਿਹਾਰ ਦੇ ਤੇ ਰਾਜਸਥਾਨ ਦੇ ਹੁਣ ਨੌਕਰੀ ਕਰ ਰਹੇ ਆ, ਸਰਕਾਰੀ ਨੌਕਰੀ। ਕਿੱਥੇ ਜਾਣਗੇ ਆਪਾਂ? ਹੁਣ ਆਹ ਜ਼ਮੀਨਾਂ 65,000 ਕਿੱਲਾ ਦਿੱਲੀ ਦੇ ਬਿਲਡਰਾਂ ਨੂੰ ਦੇਣ ਲੱਗੇ ਸੀ, ਜਿਹੜਾ ਅਕਾਲੀ ਦਲ ਨੇ ਡਟ ਕੇ ਮੁਕਾਬਲਾ ਕਰਤਾ। ਅੱਜ ਜਿਹੜਾ ਤੁਹਾਡਾ ਪਾਣੀ ਹੈ, ਜਿੰਨਾ ਦਰਿਆਵਾਂ ਦਾ ਪਾਣੀ ਹੈ, ਆਹ ਦੁਨੀਆ ਦਾ ਕਾਨੂੰਨ ਹੈ, ਦੇਸ਼ ਦਾ ਕਾਨੂੰਨ ਹੈ, ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਹੈ, ਪਾਣੀ ਦਾ ਹੱਕ ਉਸੇ ਸੂਬੇ ਨੂੰ ਹੈ, ਕਿਉਂਕਿ ਦਰਿਆ ਕਰਕੇ ਨੁਕਸਾਨ ਵੀ ਉਹ ਸੂਬਾ ਝੱਲਦਾ ਹੈ। ਕੱਲਾ ਪੰਜਾਬ ਹੈ ਜਿੱਥੇ ਪੰਜਾਬ ਦੇ ਦਰਿਆਵਾਂ ਦਾ ਪਾਣੀ, ਅੱਧਾ ਪਾਣੀ, ਜਿੰਨਾ ਪਾਣੀ ਪੰਜਾਬ ਦੇ ਦਰਿਆਵਾਂ ਦਾ, ਅੱਧਾ ਪਾਣੀ ਕਾਂਗਰਸ ਨੇ 1955 ਵਿੱਚ ਰਾਜਸਥਾਨ ਨੂੰ ਦੇਤਾ, ਰਾਜਸਥਾਨ ਨਹਿਰ ਕੱਢ ਕੇ। ਜਿਹੜਾ ਹੁਣ ਅੱਧਾ ਬਚਿਆ ਸੀ, ਅੱਧੇ ਦਾ ਅੱਧਾ ਦੇਤਾ ਹਰਿਆਣੇ ਨੂੰ ਐਸਵਾਈਐਲ ਨਹਿਰ। ਉਹ ਤਾਂ ਅਕਾਲੀ ਦਲ ਨੇ ਮੋਰਚਾ ਕਰਕੇ ਰੋਕ ਲਿਆ, ਨਹੀਂ ਤਾਂ ਗਿਆ ਸੀ ਕੰਮ। ਹੁਣ ਦੇਖੋ, ਹੜ੍ਹਾਂ ਵਿੱਚ ਤਬਾਹੀ, ਨੁਕਸਾਨ ਆਪਾਂ ਖਾਂਦੇ ਆ, ਤੇ ਜਿੰਨਾ ਦਰਿਆ ਦਾ ਪਾਣੀ ਆ, 25% ਆਪਣੇ ਕੋਲੇ ਆ, ਬਾਕੀ ਦਾ ਉਹ ਲੈ ਗਏ ਸਾਰੇ। ਕਿਉਂ? ਧੱਕਾ ਆਪਣੇ ਨਾਲ। ਇਸ ਕਰਕੇ ਬੇਨਤੀ ਕਰਦਾ, ਆਪਾਂ ਹੁਣ ਕਿਸੇ ਦੀ ਗੱਲਾਂ 'ਚ ਨਹੀਂ ਆਉਣਾ। 10 ਸਾਲ ਬਹੁਤ ਗੱਲਾਂ ਸੁਣ ਲਈਆਂ ਆਪਾਂ। 5 ਸਾਲ ਜ਼ਿੰਦਗੀ ਦੇ ਬਹੁਤ ਲੰਬੇ ਹੁੰਦੇ ਆ। 60 ਸਾਲ ਵਾਲਾ 65 ਸਾਲ ਦਾ ਹੋ ਜਾਂਦਾ ਹੈ।
ਤੇ 5-10 ਸਾਲ ਦੇਖੋ, ਦੇਖੋ ਜਿਸ ਟਾਈਮ ਬਾਦਲ ਸਾਹਿਬ ਮੁੱਖ ਮੰਤਰੀ ਸੀ, ਕਿਵੇਂ ਸੰਗਤ ਦਰਸ਼ਨ ਹੁੰਦੇ ਸੀ, ਕਿਵੇਂ ਕਿਤੇ ਸੜਕਾਂ ਬਣੀ ਜਾਂਦੀਆਂ, ਕਿਤੇ ਕੁਝ ਬਣੀ ਜਾਂਦਾ, ਕਿਤੇ ਕੁਝ ਬਣੀ ਜਾਂਦਾ। ਮੁੱਖ ਮੰਤਰੀ ਆਪ ਹੁੰਦੇ ਸੀ, ਪੁਲਿਸ ਅਫਸਰ ਡਰਦੇ ਹੁੰਦੇ ਸੀ, ਪਿੰਡਾਂ ਦੀ ਸੁਣਾਈ ਹੁੰਦੀ, ਖਜ਼ਾਨੇ ਦਾ ਮੂੰਹ ਪਿੰਡਾਂ ਤਰਫ ਸੀ। ਤੁਹਾਨੂੰ ਕਰੋੜਾਂ ਰੁਪਏ ਦੇ ਆਟਾ, ਦਾਲ, ਸ਼ਗਨ, ਪੈਨਸ਼ਨਾਂ, ਚੀਜ਼ਾਂ ਦੇਈ ਜਾਂਦੇ ਸੀ, ਕਿਉਂਕਿ ਦਰਦ ਸੀ, ਆਹ ਸਾਡਾ ਘਰ ਹੈ, ਸਾਡਾ ਪਰਿਵਾਰ ਹੈ। ਜੋ ਅਸੀਂ ਸੋਚ ਸਕਦੇ ਹਾਂ, ਆਹ ਦਿੱਲੀ ਵਾਲੇ ਨਹੀਂ। ਹੁਣ ਕੇਜਰੀਵਾਲ ਨੂੰ ਕੋਈ ਦਰਦ ਹੈ? ਤੁਸੀਂ ਡੁੱਬੇ ਹੋ, ਡੁੱਬਦੇ ਹੋ, ਨਹੀਂ ਡੁੱਬਦੇ, ਉਹਨੂੰ ਕੀ ਫਿਕਰ ਹੈ? ਆਹ ਸੜਕ ਦਾ ਉਦਘਾਟਨ ਕਰਨ ਵਾਸਤੇ ਤਾਂ ਆ ਜਾਂਦਾ ਕੇਜਰੀਵਾਲ, ਹੁਣ ਬੰਨ੍ਹ ਰੋਕਣ ਵਾਸਤੇ ਕਿਉਂ ਨਹੀਂ ਖੜਦਾ ਇੱਥੇ ਆ ਕੇ? ਜੇ ਖੜਨਾ ਪੈਣਾ ਤਾਂ ਅਕਾਲੀ ਦਲ ਨੂੰ ਖੜਨਾ ਪੈਣਾ। ਇਸ ਕਰਕੇ ਹੁਣ ਆਹ ਜਿਹੜਾ ਇਲੈਕਸ਼ਨ ਹੈ, ਇੱਕ ਪਾਸੇ ਬੀਬੀ ਜੀ ਹੈ, ਇੱਕ ਧਰਮੀ ਫੌਜੀ ਦਾ ਪਰਿਵਾਰ, ਜਿਨ੍ਹਾਂ ਨੇ ਕੌਮ ਵਾਸਤੇ ਉਸ ਸਮੇਂ 84 ਟੈਂਕਾਂ ਤੋਂ ਬਾਅਦ ਹਮਲਾ ਹੋਇਆ, ਉਦੋਂ ਫੌਜ ਵਿੱਚ ਬਗਾਵਤ ਕਰਕੇ, ਦੇਖੋ ਐਡੀ ਵੱਡੀ ਗੱਲ, ਕਿਉਂਕਿ ਉਹਨਾਂ ਨੂੰ ਦਰਦ ਕੌਮ ਦਾ ਸੀ। ਦੂਜੇ ਪਾਸੇ ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ, ਗੱਦਾਰ ਕੌਮ ਦਾ, ਜਿਹੜਾ ਦੋ ਗਨਮੈਨਾਂ ਪਿੱਛੇ ਆਪਣੀ ਮਾਂ ਪਾਰਟੀ ਨੂੰ ਛੱਡ ਜਾਂਦਾ। ਇਹੋ ਜਿਹੇ ਬੰਦੇ ਤੋਂ ਆਪਾਂ ਲੈਣਾ ਕੀ ਹੈ? ਅੱਛਾ, ਮੈਂ ਤੁਹਾਨੂੰ ਹੋਰ ਦੱਸਾਂ, ਆਪਣੇ ਪਿੰਡਾਂ ਦੇ ਤੁਸੀਂ ਬੈਠੇ ਹੋ, ਤੁਸੀਂ ਐਲਾਨ ਕਰ ਦਿਓ, ਬੋਰਡ ਲਾ ਦਿਓ ਕਿ ਅਸੀਂ ਆਹ ਝਾੜੂ ਵਾਲੀ ਸਰਕਾਰ ਤੋਂ 1 ਰੁਪਿਆ ਗ੍ਰਾਂਟ ਨਹੀਂ ਲੈਣੀ। ਪਹਿਲੀ ਤਾਂ ਦੇਣੀ ਨਹੀਂ ਇਹਨਾਂ ਨੇ, ਹੈ ਹੀ ਨਹੀਂ ਇਹਨਾਂ ਕੋਲ ਦੇਣ ਨੂੰ। 1.5 ਸਾਲ ਬਾਅਦ ਤੁਹਾਡੀ ਸਾਰੀਆਂ 10 ਸਾਲ ਦੀ ਕਮੀਆਂ ਪੂਰੀ ਕਰ ਦੂੰ ਮੈਂ, ਜਿੰਨੇ ਕਹੋਗੇ, ਜਿੰਨੇ ਪੈਸੇ ਅਸੀਂ ਤੁਹਾਡੇ ਕੋਲੇ ਲੈ ਕੇ ਆਵਾਂਗੇ। ਐਵੇਂ ਇਹਨਾਂ ਨੂੰ ਮਗਰ ਮਗਰ ਮਿੰਨਤਾਂ ਕਰਦੇ ਰਹੀਏ, ਕੀ ਕਰ ਲੈਣਗੇ? 20,000 ਦੇ ਦੇਣਗੇ, ਲੱਖ ਦੇ ਦੇਣਗੇ, 2 ਲੱਖ, ਕੀ ਕਰਨਗੇ? ਇਸ ਕਰਕੇ ਆਹ ਇਲੈਕਸ਼ਨ ਤੁਸੀਂ ਜਿਤਾਉਣਾ ਹੈ। ਮੈਨੂੰ ਪੂਰੀ ਆਸ ਹੈ, ਅੱਜ ਦਾ ਮੈਂ ਸਤਿਕਾਰ ਦੇਖ ਰਿਹਾ, ਤੁਹਾਡਾ ਬਹੁਤ ਪਿਆਰ ਦੇਖ ਰਿਹਾ ਮੈਂ।
ਬਾਦਲ ਅੱਜ ਆਏ ਸੀ।
ਅਸੀਂ ਇਹਨੂੰ ਜਿਤਾਉਣਾ ਚਾਹੁੰਦੇ ਹੈਗੇ।
ਕੀ ਨਾਮ ਤੁਹਾਡਾ ਪਹਿਲਾਂ ਯਾਰ?
ਹਾਂਜੀ ਭਾਈ, ਕੀ ਨਾਮ ਹੈ
ਕੀ ਨਾਮ ਤੁਹਾਡਾ? ਪਹਿਲਾਂ ਨਾਮ ਦੱਸੋ ਜੀ ਆਪਣਾ।
ਸੁਰਿੰਦਰ ਸਿੰਘ।
ਅੱਜ ਸੁਖਬੀਰ ਸਿੰਘ ਬਾਦਲ ਜੀ ਆਏ ਸੀ, ਕੀ ਕਹਿਣਾ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਉਹਨਾਂ ਨੂੰ ਵੋਟਾਂ ਵੱਧ ਤੋਂ ਵੱਧ ਪਾ ਕੇ ਜਿਤਾਵਾਂਗੇ।
ਉਹਨਾਂ ਦਾ ਸਮੁੱਚੇ ਪਿੰਡ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ ਜੀ।
ਚਲੋ, ਵਾਹਿਗੁਰੂ।
ਭਾਜੀ, ਆਪਣਾ ਨਾਮ ਮੈਂਸ਼ਨ ਕਰੋ, ਕੀ ਨਾਮ ਤੁਹਾਡਾ?
ਮਨਜੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ, ਸੁਖਬੀਰ ਸਿੰਘ ਬਾਦਲ ਜੀ ਅੱਜ ਆਏ ਸੀ?
ਬਾਦਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਸਾਡੇ ਨਗਰ ਵਿੱਚ ਆਏ ਆ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਇਹ ਇਲਾਕੇ ਦੇ ਵਿੱਚੋਂ ਪਹਿਲੇ ਨੰਬਰ ਤੇ ਜਿਤਾਵਾਂਗੇ।
ਇਹ ਪਹਿਲਾਂ ਵੀ ਤੁਸੀਂ ਜਿਤਾਉਂਦੇ ਰਹੇ ਅਕਾਲੀ ਦਲ?
ਹਾਂਜੀ, ਅਕਾਲੀ ਦਲ ਨੂੰ ਜਿਤਾਉਂਦੇ ਰਹੇ ਜੀ।
ਕਿੰਨੇ ਚਿਰ ਦੇ ਪੁਰਾਣੇ ਅਕਾਲੀ ਵਰਕਰ ਜੀ?
ਪਰਿਵਾਰ ਹੀ ਅਕਾਲੀ ਦਲ ਪੁਰਾਣੇ।
ਮੇਰਾ ਨਾਮ ਸੁਖਦੀਪ ਸਿੰਘ ਢਿੱਲੋਂ ਹੈ ਜੀ, ਪਿੰਡ ਮੇਰਾ ਕਸੇਲ ਆ। ਤੇ ਬਾਦਲ ਸਾਹਿਬ ਦਾ ਅਸੀਂ ਜੀ ਆਇਆਂ ਨੂੰ ਆਖਦੇ ਹਾਂ। ਸਾਡੇ ਗ੍ਰਹਿ